ਵਿੱਚ ਫੁੱਟਫਾਲ 'ਚ ਅਟਰੈਕਟ ਕਰਨ ਦੇ ਲਈ ਕਾਮਯਾਬ ਹੋਵਾਂਗੇ। ਮੈਨੇਜਮੈਂਟ ਦੇ ਇੰਤਜ਼ਾਮ ਦੇ ਲਈ ਪੂਰੀਆਂ ਟੀਮਾਂ ਲੱਗੀਆਂ, ਸਾਡੀ ਕਾਲਿੰਗ ਹੋ ਰਹੀ ਹੈ ਤਾਂ ਜੋ ਇੱਕ ਇਵੈਂਟ ਨੂੰ ਅਸੀਂ ਲੁਧਿਆਣਾ ਦਾ ਇੱਕ ਪ੍ਰਾਈਮ ਇਵੈਂਟ ਬਣਾ ਦਈਏ। ਬਾਹਰ ਦੀ ਕੰਪਨੀਆਂ ਸਾਡੇ ਵਿੱਚ ਆ ਕੇ ਯੂਨਿਟ ਲਾ ਰਹੀਆਂ ਨੇ, ਸਾਡੀ ਮੰਡੀ ਨੂੰ ਕੈਚ ਕਰਨਾ ਚਾਹੁੰਦੀਆਂ, then why we disturb? ਅਸੀਂ ਆਪਣੀ ਐਨਰਜੀ ਕੰਮ ਕਰਨ ਤੇ ਲਾਈਏ, ਵਧੀਆ ਪ੍ਰੋਡਕਟ ਬਣਾਈਏ, ਉਹਨਾਂ ਦੇ ਕੰਪੈਰੀਜ਼ਨ ਵਿੱਚ ਪ੍ਰੋਡਕਟ ਬਣਾਵਾਂਗੇ, ਕਿਉਂ ਆਪਾਂ ਮਾਲ ਨਹੀਂ ਵੇਚ ਪਾਵਾਂਗੇ? ਆਪਾਂ ਆਪਣੇ ਪ੍ਰੋਡਕਟ ਦੇ ਵਿੱਚ ਜਾਨ ਪਾਈਏ, ਆਪਣੀ ਆਈਟਮ 'ਚ ਜਾਨ ਹੋਊਗੀ, ਰੇਟ ਸਹੀ ਹੋਊਗਾ, ਆਪਾਂ ਲੇਬਰ ਦੇ ਨਾਲ ਵੀ ਸਹੀ ਤਰੀਕੇ ਨਾਲ ਡੀਲ ਕਰਾਂਗੇ ਤਾਂ ਆਪਣੇ ਮਾਹੌਲ ਵਧੀਆ ਬਿਜ਼ਨਸ ਦਾ ਬਣੂਗਾ।
Jan Hetaishi, TRP नहीं, भरोसा आपका।
ਮੇਰਾ ਨਾਮ ਕਪਿਲ ਜੋਸ਼ੀ ਹੈ ਜੀ। FGMA, Fashion Garments Manufacture Association ਸਾਡਾ ਬ੍ਰਾਂਡ ਹੈ, ਜਿਸ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਤਰੁਣ ਜੈਨ ਬਾਵਾ ਜੀ, ਪ੍ਰਧਾਨ ਭਜਨ ਕਪੂਰ ਜੀ, ਫਾਈਨੈਂਸ ਸੈਕਟਰੀ ਪੁਨੀਤ ਅਰੋੜਾ ਜੀ, ਸਾਡੇ ਚੀਫ ਐਡਵਾਈਜ਼ਰ ਰਿਸ਼ਭ ਜੈਨ ਜੀ, ਸੈਕਟਰੀ ਸੁਨੀਲ ਸਰੀਨ ਜੀ ਔਰ ਸਾਡੇ ਚੀਫ ਮੈਂਟਰ ਸਾਡੇ ਜਿਹੜੇ ਹੈਗੇ ਨੇ ਸਾਡੇ ਐਡਵਾਈਜ਼ਰ ਵਿਨੇ ਜੈਨ ਜੀ, ਸਾਡੇ ਸਾਰੇ ਸਾਥੀ ਟੀਮ ਹੈ। ਔਰ ਅੱਜ ਇਹ ਸਾਡੀ ਤੀਸਰੀ ਐਗਜ਼ੀਬਿਸ਼ਨ ਜੋ 11, 12, 13 ਅਗਸਤ ਨੂੰ ਰੈਡੀਸਨ ਬਲੂ ਦੇ ਵਿੱਚ ਲੱਗਣ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਸਾਡੀ ਇਹ ਤੀਸਰੀ ਮੀਟਿੰਗ ਐਗਜ਼ੀਬਿਟਰਾਂ ਦੇ ਨਾਲ ਹੋਈ ਹੈ। ਉਸ ਦੇ ਵਿੱਚ ਅਸੀਂ ਸਾਰੇ ਐਗਜ਼ੀਬਿਟਰਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਜਿਹੜੀ ਤਿਆਰੀ ਨਾਲ ਰਿਲੇਟਡ ਜੋ ਵੀ ਗੱਲਬਾਤ ਸੀ, ਉਹ ਡਿਟੇਲ 'ਚ ਡਿਸਕਸ ਕੀਤੀ ਹੈ। ਔਰ ਨਾਲ ਨਾਲ ਪੈਨ ਇੰਡੀਆ ਦੇ ਵਿੱਚ ਅਸੀਂ ਇਨਵੀਟੇਸ਼ਨ ਵੀ ਭੇਜ ਰਹੇ ਹਾਂ, ਜਿਸ ਦੇ ਵਿੱਚ ਅਸੀਂ ਗੱਦੀ ਵਾਲੇ ਸਾਰੇ ਹੋਲਸੇਲਰ, ਸਾਰੇ ਹੀ ਕਸਟਮਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਸਾਰੇ ਕਸਟਮਰ ਨੂੰ ਇਹ ਵੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਲੇਟੈਸਟ ਟੈਕਨੋਲੋਜੀ ਦੇ ਲੇਟੈਸਟ ਬ੍ਰਾਂਡਡ ਸਾਰੇ ਹੀ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਦੇ ਵਿੱਚ ਮਿਲਣਗੇ, ਜਿਹੜੇ ਸ਼ਹਿਰ ਦੇ ਵਿੱਚ ਲੇਟੈਸਟ ਕੰਪਨੀਜ਼ ਦੁਆਰਾ, ਫੈਕਟਰੀਜ਼ ਦੁਆਰਾ ਬਣਾਏ ਜਾ ਰਹੇ ਨੇ।
ਸਰ, ਕਿਹੜੇ ਕਿਹੜੇ ਬ੍ਰਾਂਡ ਆ ਰਹੇ ਨੇ, ਕਿੰਨੀਆਂ ਕੰਪਨੀ ਨਾਲ ਟਾਈ ਅਪ ਹੋਇਆ, ਹੁਣ ਤੱਕ ਕੁਝ ਪਤਾ ਲੱਗ ਸਕਿਆ?
ਤੇ ਓਵਰਆਲ 120 ਸਾਡੀ ਐਗਜ਼ੀਬਿਸ਼ਨ 'ਚ ਐਗਜ਼ੀਬਿਟਰ ਆ ਚੁੱਕੇ ਨੇ ਔਰ 15 ਤੋਂ ਲੈ ਕੇ 20 ਐਗਜ਼ੀਬਿਟਰ ਸਾਨੂੰ ਹੋਰ ਵੇਟਿੰਗ ਦੇ ਵਿੱਚ ਨੇ, ਜਿਸ ਦੀ ਅਸੀਂ ਪਲੈਨਿੰਗ ਕਰ ਰਹੇ ਨੇ। ਸਾਡੇ ਪੁਨੀਤ ਅਰੋੜਾ ਜੀ ਬਹੁਤ ਇਸ ਚੀਜ਼ ਨੂੰ ਅੱਛੇ ਤਰੀਕੇ ਨਾਲ ਐਗਜ਼ੀਕਿਊਟ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਪੈਨ ਇੰਡੀਆ ਦੇ ਵਿੱਚ, ਪੂਰੇ ਇੰਡੀਆ 'ਚ ਅਸੀਂ 5000 ਪਲੱਸ ਕਸਟਮਰ ਨੂੰ ਆਪਣੀ ਇਸ ਐਗਜ਼ੀਬਿਸ਼ਨ ਦੇ ਵਿੱਚ ਫੁੱਟਫਾਲ 'ਚ ਅਟਰੈਕਟ ਕਰਨ ਦੇ ਲਈ ਕਾਮਯਾਬ ਹੋਵਾਂਗੇ, ਕਿਉਂਕਿ ਲਾਸਟ ਟੂ ਐਗਜ਼ੀਬਿਸ਼ਨਸ ਦੇ ਵਿੱਚ ਸਾਡਾ ਸਕੋਰ 3000 ਪਲੱਸ ਰਿਹਾ ਸੀ। ਉਸ ਨੂੰ ਅਸੀਂ ਹੋਰ ਇੰਪਰੂਵ ਕਰਨ ਦੇ ਲਈ ਉਸ ਨੂੰ 5000 ਤੋਂ ਪਲੱਸ ਕਿਸ ਤਰ੍ਹਾਂ ਕਰਨਾ ਹੈ, ਇਸ ਲਈ ਪੂਰੀ ਟੀਮ ਲੱਗੀ ਹੋਈ ਹੈ। ਜਿਸ ਤਰ੍ਹਾਂ ਸਾਡੀ ਟੈਕਸੀਆਂ ਦਾ ਇੰਤਜ਼ਾਮ, ਫੂਡ ਦਾ ਇੰਤਜ਼ਾਮ, ਕਸਟਮਰ ਦੇ ਲਈ ਸਾਰੀ ਮੈਨੇਜਮੈਂਟ ਦਾ ਇੰਤਜ਼ਾਮ ਦੇ ਲਈ ਪੂਰੀਆਂ ਟੀਮਾਂ ਲੱਗੀਆਂ, ਸਾਡੀ ਕਾਲਿੰਗ ਹੋ ਰਹੀ ਹੈ ਸਾਰੇ ਐਗਜ਼ੀਬਿਟਰ ਨੂੰ, ਗ੍ਰਾਹਕ ਨੂੰ, ਤਾਂ ਜੋ ਇੱਕ ਇਵੈਂਟ ਨੂੰ ਅਸੀਂ ਲੁਧਿਆਣਾ ਦਾ ਇੱਕ ਪ੍ਰਾਈਮ ਇਵੈਂਟ ਬਣਾ ਦਈਏ। ਕਸਟਮਰ ਕੱਲ੍ਹ ਨੂੰ ਸ਼ਹਿਰਾਂ 'ਚ ਬਾਕੀ ਬੈਠੇ ਵੀ ਇਹ ਸੋਚੇ ਕਿ ਯਾਰ, 11, 12 ਤਰੀਕ ਨੂੰ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਅਸੀਂ ਉਹਦੇ 'ਚ ਜ਼ਰੂਰ ਜਾਣਾ ਹੈ, ਤਾਂ ਜੋ ਹਰ ਤਰ੍ਹਾਂ ਦੇ ਬ੍ਰਾਂਡ ਸਾਨੂੰ ਉੱਥੇ ਦੇਖਣ ਨੂੰ ਮਿਲ ਸਕਣ।
ਸਰ, ਲੱਗਦਾ ਵੀ ਜਿਸ ਤਰ੍ਹਾਂ ਬੰਗਲਾਦੇਸ਼ ਤੇ ਚਾਈਨਾ ਤੇ ਖਾਸ ਕਰਕੇ ਨੇੜੇ ਤੇੜੇ ਦੇ ਜਿਹੜੇ ਮੁਲਕ ਹੈਗੇ ਆ, ਉਹ ਡੋਮੀਨੇਟ ਹੋ ਰਹੇ ਆ ਹੋਜ਼ਰੀ ਇੰਡਸਟਰੀ ਦੇ ਵਿੱਚ। ਸੋ ਅਜਿਹੇ ਦੇ ਵਿੱਚ ਅਜਿਹੀਆਂ ਐਗਜ਼ੀਬਿਸ਼ਨਾਂ ਬੜੀ ਜ਼ਰੂਰੀ ਹੈ, ਕਿਉਂਕਿ ਸਾਡੇ ਜੇਕਰ ਹੋਜ਼ਰੀ ਨੂੰ ਹੋਰ ਆਪਾਂ ਹੋਰ ਉਤਸ਼ਾਹਿਤ ਕਰਨਾ ਤੇ ਜ਼ਰੂਰੀ ਹੈ।
ਦੇਖੋ, ਇਸ ਤਰ੍ਹਾਂ ਵਾ, ਹਰ ਇਨਸਾਨ ਨੂੰ ਜੋ ਮੈਂ ਆਪਣੀ ਜ਼ਿੰਦਗੀ ਦਾ ਫਲਸਫਾ ਬਣਾਇਆ ਹੋਇਆ ਵਾ, ਉਮੀਦ ਤੇ ਦੁਨੀਆ ਟਿਕੀ ਔਰ ਯਤਨ ਕਰਨਾ ਕਰਮ ਸਾਡਾ ਕੰਮ ਹੈ। ਅਸੀਂ ਇਸ ਦੁਨੀਆ 'ਚ ਕਰਮ ਕਰਨ ਆਏ ਹਾਂ। ਆਪਾਂ ਜੇ ਇਸ ਚੀਜ਼ ਨੂੰ ਠੀਕ ਹੈ, ਅਸੀਂ ਮੰਨਦੇ ਗੌਰਮੈਂਟ ਦੀ ਪਾਲਿਸੀਆਂ, ਉਹਨਾਂ ਦੀ ਆਪਣੀ ਮਜਬੂਰੀਆਂ ਵਾ, ਚਾਈਨਾ ਦੀਆਂ, ਬੰਗਲਾਦੇਸ਼ ਦੀਆਂ, ਬਟ ਸਾਨੂੰ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਚਾਹੀਦਾ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਪਏ ਜਿੱਥੇ 140 ਕਰੋੜ ਦਾ ਮੁਲਕ ਹੈ। ਬਾਹਰ ਦੀ ਕੰਪਨੀਆਂ ਸਾਡੇ ਵਿੱਚ ਆ ਕੇ ਯੂਨਿਟ ਲਾ ਰਹੀਆਂ ਨੇ, ਸਾਡੀ ਮੰਡੀ ਨੂੰ ਕੈਚ ਕਰਨਾ ਚਾਹੁੰਦੀਆਂ, then why we disturb? ਅਸੀਂ ਆਪਣੀ ਐਨਰਜੀ ਕੰਮ ਕਰਨ ਤੇ ਲਾਈਏ, ਵਧੀਆ ਪ੍ਰੋਡਕਟ ਬਣਾਈਏ, ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਪ੍ਰੋਡਕਟ ਬਣਾਵਾਂਗੇ, ਕਿਉਂ ਆਪਾਂ ਮਾਲ ਨਹੀਂ ਵੇਚ ਪਾਵਾਂਗੇ? ਮੈਂ ਆਪਣੇ ਸਾਰੇ ਦੁਕਾਨਦਾਰ ਭਰਾਵਾਂ ਨੂੰ, ਸਾਰੇ ਮੈਨੂਫੈਕਚਰ ਭਰਾਵਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਭਰਾਵੋ, ਦਿਲ ਨਾ ਛੋਟਾ ਕਰੋ, ਆਪਣੇ ਪ੍ਰੋਡਕਟ ਨੂੰ, ਆਪਣੇ ਪ੍ਰੋਡਕਟ ਦੇ ਵਿੱਚ ਇੰਨੀ ਜਾਨ ਪਾਈਏ। ਕਹਿੰਦੇ ਨਾ ਕਿ ਜਿੱਥੇ ਵੀ ਗੁੜ ਹੁੰਦਾ ਹੈ ਤੇ ਮੱਖੀ ਆਪਣੇ ਆਪ ਆਉਂਦੀ ਹੈ। ਆਪਾਂ ਆਪਣੇ ਪ੍ਰੋਡਕਟ ਦੇ ਵਿੱਚ ਜਾਨ ਪਾਈਏ, ਆਪਣੀ ਆਈਟਮ 'ਚ ਜਾਨ ਹੋਊ ਵੀ, ਰੇਟ ਸਹੀ ਹੋਊਗਾ, ਆਪਾਂ ਲੇਬਰ ਦੇ ਨਾਲ ਵੀ ਸਹੀ ਤਰੀਕੇ ਨਾਲ ਡੀਲ ਕਰਾਂਗੇ ਤਾਂ ਆਪਣੇ ਆਪ ਮਾਹੌਲ ਵਧੀਆ ਬਿਜ਼ਨਸ ਦਾ ਬਣੂਗਾ।
ਸਰ, ਲੱਗਦਾ ਐਗਜ਼ੀਬਿਸ਼ਨ ਸੈਂਟਰਾਂ ਦੀ ਲੋੜ ਹੈਗੀ ਲੁਧਿਆਣੇ ਵਿੱਚ?
ਦੇਖੋ, ਇਹ ਤਾਂ ਭਾਜੀ ਤੁਸੀਂ ਸਾਡੇ ਦਿਲ ਦੀ ਇੱਕ ਕਹਿੰਦੇ ਨਾ ਦੁੱਖ ਦੀ ਰਗ ਤੇ ਹੱਥ ਰੱਖਤਾ। ਇਹ ਪਿਛਲੇ 6 ਸਾਲ ਤੋਂ ਸਾਡੇ ਚੇਅਰਮੈਨ ਤਰੁਣ ਜੈਨ ਬਾਬਾ ਜੀ ਦੀ ਲੜਾਈ ਲੜ ਰਹੇ ਨੇ ਕਿ ਪੰਜਾਬ ਦੇ ਵਿੱਚ, ਖਾਸ ਕਰ ਲੁਧਿਆਣੇ ਦੇ ਵਿੱਚ ਸਾਨੂੰ ਇੱਕ ਸ਼ਹਿਰ ਦੇ ਨੇੜੇ ਇੱਕ ਐਗਜ਼ੀਬਿਸ਼ਨ ਸੈਂਟਰ ਚਾਹੀਦਾ ਹੈ, ਜਿਹੜੀ ਅਸੀਂ ਸਾਡੇ ਹੁਣ ਮਾਨਯੋਗ ਮੰਤਰੀ ਜੀ ਬਣੇ ਨੇ ਬਿੱਟੂ ਜੀ, ਉਹਨਾਂ ਅੱਗੇ ਵੀ ਬੇਨਤੀ ਕਰਾਂਗਾ। ਸਾਡੇ ਬਾਬਾ ਜੀ ਯਤਨ ਕਰ ਰਹੇ ਨੇ ਕਿ ਕੋਈ ਅੱਛਾ ਅਸੀਂ ਮੰਤਰੀ ਬੁਲਾ ਕੇ ਲੈ ਕੇ ਆਈਏ, ਤਾਂ ਜੋ ਜਿਹੜੀ ਸਾਡੀਆਂ ਛੋਟੀ ਛੋਟੀ ਦਿੱਕਤਾਂ ਨੇ, ਇਹ ਤਾਂ ਛੋਟੀ ਜਿਹੀ ਨਹੀਂ, ਸਰਕਾਰ ਲਈ ਕੋਈ ਵੱਡੀ ਚੀਜ਼ ਨਹੀਂ ਹੈ। ਅਸੀਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ। ਹੋਟਲਾਂ ਦੇ ਵਿੱਚ ਠੀਕ ਹੈ, ਅਸੀਂ ਆਪਣਾ ਅਫੋਰਡ ਕਰ ਲੈਂਦੇ ਨੇ ਕਿ ਇੱਕ ਬਿਜ਼ਨਸ ਦਾ ਦਾਇਰਾ ਤਾਂ ਇੱਕ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਕਸਟਮਰ ਆਉਂਦਾ, ਉਹਦਾ ਇੱਕ ਇੰਪੈਕਟ ਬਹੁਤ ਅੱਛਾ ਬਣਦਾ ਹੈ।
ਮੈਂ ਵਿਨੇ ਜੈਨ, Media and Organizing Secretary of FGMA, Fashion Garment Manufacture Association of Ludhiana, ਜਿਹੜੀ ਕਿ ਸਾਡਾ ਮੇਨ ਪ੍ਰਮੁੱਖ ਜਿਹੜਾ ਐਗਜ਼ੀਬਿਸ਼ਨ ਲਗਾਉਣਾ, ਗਾਰਮੈਂਟ ਤੇ ਆਪਣੀ ਜਿੰਨੀ ਵੀ ਹੌਜ਼ਰੀ ਦੀ ਇੰਡਸਟਰੀ ਹੈ, ਉਹਨੂੰ ਪ੍ਰਮੋਟ ਕਰਨਾ ਲੁਧਿਆਣੇ ਦੇ ਵਿੱਚ। ਅਸੀਂ 11, 12, 13 ਅਗਸਤ ਨੂੰ ਰੈਡੀਸਨ ਬਲੂ ਦੇ ਵਿੱਚ ਇੱਕ ਐਗਜ਼ੀਬਿਸ਼ਨ ਸ਼ੋਅ ਕਰਨ ਜਾ ਰਹੇ ਹਾਂ, ਜਿੱਥੇ ਲੁਧਿਆਣੇ ਦੇ ਸਾਰੇ ਪ੍ਰੋਮੀਨੈਂਟ ਤੇ ਪ੍ਰੀਮੀਅਮ ਜਿਹੜੇ ਮੈਨੂਫੈਕਚਰਰਸ ਨੇ, 130 ਦੇ ਕਰੀਬ ਮੈਨੂਫੈਕਚਰ ਉੱਥੇ ਆਪਣਾ ਬ੍ਰਾਂਡ, ਆਪਣੀ ਸੈਂਪਲਸ, ਆਪਣੀ ਪ੍ਰੈਜੈਂਟੇਸ਼ਨ ਕਰਨ ਜਾ ਰਹੇ ਨੇ, ਜਿਸ 'ਚ ਜੋ ਅਸੀਂ ਪਿਛਲੀ ਐਗਜ਼ੀਬਿਸ਼ਨਾਂ ਤੋਂ ਜੋ ਅਸੀਂ ਮਾਰਕੀਟਿੰਗ ਕਰਕੇ ਕੀਤਾ ਹੈ, ਉਹਦੇ ਵਿੱਚ 5000 ਤੋਂ ਉੱਤੇ ਸਾਡੇ ਕੋਲ ਵਿਜ਼ਿਟਰਸ ਆਉਣ ਦੀ ਉਮੀਦ ਹੈਗੀ ਹੈ। ਅੱਜ ਜਿਹੜਾ ਅੱਜ ਦਾ ਦਿਨ ਹੈ, ਅੱਜ ਅਸੀਂ ਇੱਕ ਆਪਣੇ ਐਗਜ਼ੀਬਿਟਰਸ ਦੀ ਇੱਕ ਮੀਟ ਕਮ ਇੱਕ ਬਿਜ਼ਨਸ ਪ੍ਰਮੋਸ਼ਨ ਸੈਮੀਨਾਰ, ਤੁਸੀਂ ਆਪਣੇ ਬਿਜ਼ਨਸ ਦੀ ਦਿੱਕਤਾਂ ਨੂੰ ਕਿੱਦਾਂ ਦੂਰ ਕਰ ਸਕਦੇ ਹੋ, ਕਿੱਦਾਂ ਆਪਣੇ ਆਪ ਨੂੰ ਫਲਰਿਸ਼ ਕਰ ਸਕਦੇ ਹੋ, ਉਹਦੇ ਉੱਤੇ ਇੱਕ ਇਵੈਂਟ ਰੱਖਿਆ ਹੈਗਾ। ਤੇ ਇਸ ਤੋਂ ਬਾਅਦ ਸਾਡਾ ਨੈਕਸਟ ਇਵੈਂਟ ਜਿਹੜਾ ਰਹੇਗਾ, ਉਹ 11, 12, 13 ਰੈਡੀਸਨ ਬਲੂ ਦੇ ਵਿੱਚ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਐਗਜ਼ੀਬਿਸ਼ਨ।
ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਲੋਕ ਆਉਣ?
ਪੂਰੇ ਆਲ ਓਵਰ ਇੰਡੀਆ ਤੋਂ 5000 ਹੋਲਸੇਲਰਸ, ਜਿਹੜੇ ਕਿ ਆਪਣਾ ਕੱਪੜੇ ਨੂੰ ਲੈ ਕੇ ਕੱਪੜੇ ਦੀ ਹਰ ਚੀਜ਼ ਨੂੰ ਲੈ ਕੇ, ਚਾਹੇ ਉਹ ਇਨਰ ਵੇਅਰ ਹੈ, ਚਾਹੇ ਉਹ ਆਊਟਰ ਵੇਅਰ ਹੈ, ਚਾਹੇ ਉਹ ਵਿੰਟਰ ਵੇਅਰ ਹੈ, ਚਾਹੇ ਉਹ ਸਮਰ ਵੇਅਰ ਹੈ, ਚਾਹੇ ਉਹ ਈਵਨਿੰਗ ਵੇਅਰ ਹੈ, ਇਹ ਸਾਰਿਆਂ ਦੇ ਵਿੱਚ ਸਭ ਕੁਝ ਕੰਪਲੀਟ ਹੋ ਜਾਂਦਾ ਹੈ। ਉਹਨੂੰ ਮੈਨੂਫੈਕਚਰ ਕਰਦੇ ਨੇ, ਫੈਸ਼ਨ ਬਣਾਉਂਦੇ ਨੇ ਤੇ ਪ੍ਰੈਜ਼ੈਂਟ ਕਰਦੇ ਨੇ ਆਪਣੇ ਆਪ ਨੂੰ ਐਜ਼ ਅ ਲੁਧਿਆਣਾ। ਲੁਧਿਆਣਾ ਜਿਹੜਾ ਕਿ ਮੈਨਚੈਸਟਰ ਆਫ ਇੰਡੀਆ ਹੈਗਾ, ਉਹਨੂੰ ਰਿਪਰੈਜ਼ੈਂਟ, ਔਰ ਇਹਨੀ ਲੋਕਾਂ ਕਰਕੇ ਲੁਧਿਆਣਾ ਮੈਨਚੈਸਟਰ ਆਫ ਇੰਡੀਆ ਮੰਨਿਆ ਜਾਂਦਾ ਹੈ। ਤੇ ਮੈਂ ਤੁਹਾਡਾ ਡੇਲੀ ਪੋਸਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਆਏ, ਤੁਸੀਂ ਅੱਜ ਦੇ ਦਿਨ ਇੰਨੀ ਗਰਮੀ ਦੇ ਵਿੱਚ ਸਾਡੇ ਪੋਸਟ ਨੂੰ ਸਰਕੂਲੇਟ ਕਰੋਗੇ। We are very thankful.
Overall 120 ਸਾਡੀ ਐਗਜ਼ੀ